ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਦਿਦਾਰੇ ਕਰ ਰਹੇ ਹਾਂ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਪਾਤਸ਼ਾਹੀ ਛੇਵੀਂ, ਗੁਰੂਸਰ ਸੁਧਾਰ। ਇਹ ਅਸਥਾਨ ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਹੈ। ਇਸ ਅਸਥਾਨ ਤੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ 13 ਸਾਵਣ 1631 ਈਸਵੀ ਵਿੱਚ ਆਏ ਸਨ। ਗੁਰੂ ਮਹਾਰਾਜ ਇੱਥੇ ਆਏ ਕਿਉਂਕਿ ਇੱਕ ਗਰੀਬ ਸਿੱਖ, ਜਿਸ ਦਾ ਨਾਮ ਭਾਈ ਜਵੰਦਾ, ਭਾਈ ਪ੍ਰੇਮਾ ਦੱਸਿਆ ਜਾਂਦਾ ਹੈ, ਉਹ ਇਸ ਸਥਾਨ ਤੇ ਰਿਹਾ ਕਰਦਾ ਸੀ ਤੇ ਉਹ ਗੁਰੂ ਮਹਾਰਾਜ ਜੀ ਨੂੰ ਹਿਰਦੇ ਤੋਂ ਚੇਤੇ ਕਰਦਾ ਸੀ। ਆਰਥਿਕ ਹਾਲਤ ਖਰਾਬ ਹੋਣ ਕਰਕੇ ਆਪ ਤਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਨ ਨਹੀਂ ਜਾ ਸਕਦਾ ਸੀ, ਪਰ ਹਮੇਸ਼ਾ ਗੁਰੂ ਮਹਾਰਾਜ ਜੀ ਦਾ ਨਾਮ ਲਿਆ ਕਰਦਾ ਸੀ, ਗੁਰੂ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰਿਆ ਕਰਦਾ ਸੀ ਅਤੇ ਗੁਰੂ ਮਹਾਰਾਜ ਨੂੰ ਹੀ ਚੇਤੇ ਕਰਿਆ ਕਰਦਾ ਸੀ। ਗੁਰੂ ਹਮੇਸ਼ਾ ਆਪਣੇ ਸਿੱਖ ਦੀ ਸੁਣਦਾ ਹੈ। ਜਦੋਂ ਸਿੱਖ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨੂੰ ਚੇਤੇ ਕਰਦਾ ਹੈ, ਤਾਂ ਫਿਰ ਗੁਰੂ ਵੀ ਆਪਣੇ ਸਿੱਖ ਦੀ ਬੇਨਤੀ ਸੁਣ ਕੇ, ਅਰਦਾਸ ਸੁਣ ਕੇ ਉਸ ਨੂੰ ਦਰਸ਼ਨ ਦਿਦਾਰੇ ਦੇਣ ਆ ਜਾਂਦਾ ਹੈ। ਇਹ ਅਸਥਾਨ ਉਸ ਆਸਥਾ ਦਾ ਪ੍ਰਤੀਕ ਹੈ, ਜਿਵੇਂ ਭਾਈ ਜਵੰਦਾ, ਭਾਈ ਪ੍ਰੇਮਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਚੇਤੇ ਕੀਤਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਸਥਾਨ ਤੇ ਆ ਕੇ ਭਾਈ ਪ੍ਰੇਮੇ ਨੂੰ ਦਰਸ਼ਨ ਦਿਦਾਰੇ ਦਿੰਦੇ ਹਨ। ਭਾਈ ਪ੍ਰੇਮੇ ਦੀ ਪ੍ਰੇਮਾ ਭਗਤੀ ਤੋਂ ਖੁਸ਼ ਹੋ ਕੇ ਉਸ ਨੂੰ ਆਪਣੇ ਸੀਨੇ ਨਾਲ ਲਾਉਂਦੇ ਹਨ, ਉਸ ਦੇ ਸਾਰੇ ਦੁੱਖ ਦੂਰ ਕਰ ਦਿੰਦੇ ਹਨ ਅਤੇ ਗੁਰੂ ਮਹਾਰਾਜ ਉਸ ਨੂੰ ਇੱਕ ਆਪਣਾ ਜੋੜਾ ਵੀ ਭੇਟ ਕਰਦੇ ਹਨ। ਉਹ ਜੋੜਾ ਭਾਈ ਪ੍ਰੇਮਾ ਜੀ ਦੇ ਅੰਸ ਵਸ ਵਿੱਚੋਂ ਸੇਵਾਦਾਰਾਂ ਵੱਲੋਂ ਸੰਭਾਲ ਕੇ ਰੱਖਿਆ ਗਿਆ ਹੈ। ਉਸ ਜੋੜੇ ਦੇ ਵੀ ਆਪਾਂ ਦਰਸ਼ਨ ਦਿਦਾਰੇ ਕਰਾਵਾਂਗੇ। ਆਓ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨ ਦਿਦਾਰੇ ਕਰਦੇ ਹਾਂ ਤੇ ਹੋਰ ਡੂੰਘੇ ਇਤਿਹਾਸ ਨਾਲ ਸਾਂਝ ਪਾਉਂਦੇ ਹਾਂ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਿੰਡ ਡਰੋਲੀ ਭਾਈ ਤੋਂ 13 ਸਾਵਣ ਸੰਮਤ 1688 ਬਿਕਰਮੀ ਨੂੰ ਸੈਨਾ ਸਮੇਤ ਘੋੜੇ ਤੇ ਸਵਾਰ ਹੋ ਕੇ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦੇਣ ਦੇ ਲਈ ਚੱਲ ਪਏ। ਗੁਰੂ ਮਹਾਰਾਜ ਬੜੇ ਘਰ, ਮੋਦੋਕੇ, ਲੋਪੋਂ ਅਤੇ ਸਿੱਧਵਾਂ ਹੁੰਦੇ ਹੋਏ ਪਿੰਡ ਸੁਧਾਰ ਵਿਖੇ ਪਹੁੰਚੇ।
ਇੱਥੇ ਇੱਕ ਗਰੀਬ ਸਿੱਖ ਰਹਿੰਦਾ ਸੀ, ਜਿਸ ਦਾ ਨਾਮ ਭਾਈ ਜਵੰਦਾ ਜਾਂ ਭਾਈ ਪ੍ਰੇਮਾ ਵੀ ਦੱਸਿਆ ਜਾਂਦਾ ਹੈ। ਇਹ ਭਾਈ ਪ੍ਰੇਮਾ ਬਹੁਤ ਹੀ ਪ੍ਰੇਮ ਨਾਲ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਚੇਤੇ ਕਰਿਆ ਕਰਦਾ ਸੀ ਕਿ ਮੀਰੀ ਪੀਰੀ ਦੇ ਮਾਲਕ ਮਹਾਰਾਜ ਸਾਹਿਬ ਜੀ, ਮੈਨੂੰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰੋ। ਇਹ ਆਪ ਗੁਰੂ ਮਹਾਰਾਜ ਜੀ ਦੇ ਕੋਲ ਨਹੀਂ ਜਾ ਸਕਦਾ ਸੀ, ਕਿਉਂਕਿ ਇਹ ਬਹੁਤ ਗਰੀਬ ਸੀ, ਇਸ ਦੀ ਆਰਥਿਕ ਹਾਲਤ ਬਹੁਤ ਮਾੜੀ ਸੀ। ਘਰ ਪਰਿਵਾਰ ਦੀ ਪਾਲਣਾ ਪੋਸ਼ਣ ਵਿੱਚ ਸਾਰਾ ਦਿਨ ਨਿਕਲ ਜਾਂਦਾ ਸੀ। ਇਸ ਕਰਕੇ ਇਹ ਆਪਣੇ ਪਰਿਵਾਰ ਨੂੰ ਛੱਡ ਕੇ, ਕੰਮਕਾਰ ਨੂੰ ਛੱਡ ਕੇ ਨਹੀਂ ਜਾ ਸਕਦਾ ਸੀ, ਪਰ ਹਿਰਦੇ ਤੋਂ ਗੁਰੂ ਮਹਾਰਾਜ ਜੀ ਨੂੰ ਚੇਤੇ ਕਰਦਾ ਰਹਿੰਦਾ ਸੀ। ਸਾਰਿਆਂ ਲੋਕਾਂ ਨੂੰ ਪਤਾ ਸੀ ਕਿ ਇਹ ਜੋ ਭਾਈ ਪ੍ਰੇਮਾ ਹੈ, ਗੁਰੂ ਮਹਾਰਾਜ ਜੀ ਨੂੰ ਸਮਰਪਿਤ ਹੈ।
ਪਰ ਕੋਈ ਇਸ ਗੱਲ ਉੱਤੇ ਯਕੀਨ ਨਹੀਂ ਸੀ ਕਰਦਾ ਕਿ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਪ੍ਰੇਮੇ ਨੂੰ ਦਰਸ਼ਨ ਦਿਦਾਰੇ ਦੇਣ ਆ ਸਕਦੇ ਹਨ। ਪਰ ਇਹ ਭਾਈ ਪ੍ਰੇਮਾ ਹਿਰਦੇ ਤੋਂ ਗੁਰੂ ਮਹਾਰਾਜ ਨੂੰ ਚੇਤੇ ਕਰਦਾ ਸੀ, ਗੁਰੂ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰਿਆ ਕਰਦਾ ਸੀ, ਕਿਉਂਕਿ ਸਿਮਰਨ ਵਿੱਚ ਇੰਨੀ ਤਾਕਤ ਹੈ, ਜਦੋਂ ਅਸੀਂ ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਹਿਰਦੇ ਤੋਂ ਚੇਤੇ ਕਰਦੇ ਹਾਂ, ਤਾਂ ਉਹ ਪ੍ਰਤੱਖ ਸਾਡੇ ਸਾਹਮਣੇ ਆ ਖੜਦਾ ਹੈ। ਉਸੇ ਤਰ੍ਹਾਂ ਹੀ ਇਹ ਭਾਈ ਪ੍ਰੇਮੇ ਨੇ ਭਗਤੀ ਨਹੀਂ ਛੱਡੀ, ਗੁਰੂ ਮਹਾਰਾਜ ਜੀ ਨੂੰ ਚੇਤੇ ਕਰਦਾ ਰਹਿੰਦਾ ਸੀ। ਤੇ ਇੱਕ ਦਿਨ ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਜਥੇ ਦੇ ਨਾਲ ਇਹ ਪਿੰਡ ਸੁਧਾਰ ਵਿਖੇ ਪਹੁੰਚੇ। ਇੱਥੇ ਇੱਕ ਢਾਬ ਸੀ ਜਿੱਥੇ ਹੁਣ ਸਰੋਵਰ ਸੁਸ਼ੋਭਿਤ ਹੈ। ਇੱਥੇ ਗੁਰੂ ਮਹਾਰਾਜ ਜੀ ਨੇ ਆ ਕੇ ਵਿਸ਼ਰਾਮ ਕੀਤਾ। ਗੁਰੂ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਭਾਈ ਪ੍ਰੇਮੇ ਨੂੰ ਸੱਦ ਕੇ ਲੈ ਕੇ ਆਓ। ਜਦੋਂ ਭਾਈ ਪ੍ਰੇਮਾ ਆਇਆ ਤਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਕੇ ਨਿਹਾਲ ਹੋ ਗਿਆ। ਉਹ ਵਿਸਮਾਦ ਵਿੱਚ ਚਲਾ ਗਿਆ, ਅੱਖਾਂ ਵਿੱਚੋਂ ਉਸਦੇ ਅੱਥਰੂ ਵਗਣ ਲੱਗ ਪਏ। ਜਿਸ ਗੱਲ ਤੇ ਕੋਈ ਯਕੀਨ ਨਹੀਂ ਸੀ ਕਰਦਾ ਕਿ ਗੁਰੂ ਇਸ ਨੂੰ ਕਿੱਦਾਂ ਦਰਸ਼ਨ ਦੇਣ ਆ ਸਕਦੇ ਹਨ, ਪਰ ਅੱਜ ਭਾਈ ਪ੍ਰੇਮੇ ਦੀ ਭਗਤੀ ਸਫਲੀ ਹੋ ਗਈ ਸੀ। ਗੁਰੂ ਮਹਾਰਾਜ ਆਪ ਇਸ ਨੂੰ ਦਰਸ਼ਨ ਦਿਦਾਰੇ ਦੇਣ ਆਏ ਸਨ। ਗੁਰੂ ਮਹਾਰਾਜ ਜੀ ਨੇ ਇਸ ਨੂੰ ਆਪਣੇ ਗਲ ਨਾਲ ਲਾਇਆ ਅਤੇ ਬਹੁਤ ਹੀ ਪਿਆਰ ਕੀਤਾ। ਗੁਰੂ ਮਹਾਰਾਜ ਨੇ ਫਿਰ ਭਾਈ ਪ੍ਰੇਮੇ ਨੂੰ ਕਿਹਾ ਕਿ ਅਸੀਂ ਤੁਹਾਡੇ ਨਗਰ ਦੀ ਸੈਰ ਕਰਨੀ ਹੈ, ਸਾਨੂੰ ਆਪਣਾ ਨਗਰ ਦਿਖਾਓ। ਤਾਂ ਫਿਰ ਗੁਰੂ ਮਹਾਰਾਜ ਘੋੜੇ ਉੱਤੇ ਬੈਠੇ ਤੇ ਲਗਾਮ ਫੜ ਕੇ ਭਾਈ ਪ੍ਰੇਮਾ ਅੱਗੇ ਅੱਗੇ ਤੁਰ ਪਿਆ। ਜਦੋਂ ਨਗਰ ਵਿੱਚ ਪਹੁੰਚੇ ਤਾਂ ਨਗਰ ਵਿੱਚ ਕੰਡੇ ਹੋਣ ਕਰਕੇ, ਕਿਉਂਕਿ ਜੰਗਲ ਦਾ ਰਸਤਾ ਸੀ, ਚਾਰੇ ਪਾਸੇ ਜੰਗਲ ਹੀ ਸੀ, ਤੇ ਕੰਡੇ ਲੱਗਣ ਕਰਕੇ ਭਾਈ ਪ੍ਰੇਮੇ ਦੇ ਚਰਨਾਂ ਵਿੱਚੋਂ ਖੂਨ ਵਹਿਣ ਲੱਗਾ। ਪਰ ਭਾਈ ਪ੍ਰੇਮਾ ਭਗਤੀ ਵਿੱਚ ਅਤੇ ਪ੍ਰੇਮ ਰਸ ਵਿੱਚ ਲੀਨ ਹੋਇਆ, ਉਸ ਨੂੰ ਪੈਰਾਂ ਵਿੱਚ ਵੱਜ ਰਹੇ ਕੰਡਿਆਂ ਦੀ ਕੋਈ ਖਬਰ ਨਾ ਰਹੀ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੇਖਿਆ ਕਿ ਭਾਈ ਪ੍ਰੇਮੇ ਦੇ ਪੈਰਾਂ ਵਿੱਚੋਂ ਖੂਨ ਨਿਕਲ ਆਇਆ ਹੈ, ਕਿਉਂਕਿ ਇਸਨੇ ਜੋੜਾ ਨਹੀਂ ਪਾਇਆ, ਤਾਂ ਗੁਰੂ ਮਹਾਰਾਜ ਨੇ ਘੋੜੇ ਤੋਂ ਉਤਰ ਕੇ ਭਾਈ ਪ੍ਰੇਮੇ ਨੂੰ ਆਪਣਾ ਜੋੜਾ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ ਜੀ ਉਸ ਸਥਾਨ ਦੇ, ਜਿੱਥੇ ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਜੋੜਾ ਸਾਹਿਬ ਸੁਸ਼ੋਭਿਤ ਹੈ। ਇਹ ਭਾਈ ਜਵੰਦਾ ਜੀ, ਭਾਈ ਪ੍ਰੇਮਾ ਜੀ ਦਾ ਘਰ ਹੈ। ਉਹਨਾਂ ਦੇ ਅੰਸ਼-ਵੰਸ਼ ਵਿੱਚੋਂ ਸੇਵਾਦਾਰਾਂ ਵੱਲੋਂ ਇੱਥੇ ਉਹਨਾਂ ਦਾ ਜੋੜਾ ਸਾਹਿਬ ਸੁਸ਼ੋਭਿਤ ਕੀਤਾ ਗਿਆ ਹੈ। ਸੰਗਤਾਂ ਇਸ ਸਥਾਨ ਤੇ ਆ ਕੇ ਉਹਨਾਂ ਦੇ ਜੋੜਾ ਸਾਹਿਬ ਦਾ ਦਰਸ਼ਨ ਦਿਦਾਰੇ ਕਰਦੀਆਂ ਹਨ। ਆਓ ਆਪਾਂ ਇਸ ਸਥਾਨ ਦੇ ਅੰਦਰ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਵਿੱਚ ਉਸ ਜੋੜਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੇ ਹਾਂ ਜੀ।
ਗੁਰੂ ਮਹਾਰਾਜ ਵੱਲੋਂ ਦਿੱਤਾ ਹੋਇਆ ਜੋੜਾ ਭਾਈ ਪ੍ਰੇਮੇ ਨੇ ਆਪਣੇ ਸੀਸ ਉੱਤੇ ਰੱਖ ਲਿਆ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਕਿ ਭਾਈ ਪ੍ਰੇਮਾ ਜੀ, ਇਹ ਜੋੜਾ ਤੁਸੀਂ ਆਪਣੇ ਚਰਨਾਂ ਵਿੱਚ ਪਾ ਲਓ। ਤਾਂ ਭਾਈ ਪ੍ਰੇਮੇ ਨੇ ਕਿਹਾ ਕਿ ਗੁਰੂ ਮਹਾਰਾਜ, ਗੁਰੂ ਦੀ ਕੀਤੀ ਹੋਈ ਬਖਸ਼ਿਸ਼, ਗੁਰੂ ਦੀ ਦਿੱਤੀ ਹੋਈ ਕੋਈ ਚੀਜ਼ ਤਾਂ ਸੀਸ ਉੱਤੇ ਸਜਾਈ ਜਾ ਸਕਦੀ ਹੈ, ਮੈਂ ਇਸ ਨੂੰ ਚਰਨਾਂ ਵਿੱਚ ਪਾ ਕੇ ਪਾਪਾਂ ਦਾ ਭਾਗੀ ਨਹੀਂ ਬਣ ਸਕਦਾ। ਗੁਰੂ ਮਹਾਰਾਜ ਭਾਈ ਪ੍ਰੇਮੇ ਦੀ ਭਗਤੀ ਤੋਂ ਬਹੁਤ ਖੁਸ਼ ਹੋਏ ਅਤੇ ਉਸ ਦਾ ਜਨਮ ਮਰਨ ਕੱਟ ਦਿੱਤਾ, ਉਸ ਨੂੰ ਦੁੱਖਾਂ ਕਲੇਸ਼ਾਂ ਤੋਂ ਰਾਹਤ ਦਵਾ ਦਿੱਤੀ। ਗੁਰੂ ਮਹਾਰਾਜ ਜੀ ਦੀ ਕਿਰਪਾ ਹੋਈ। ਹੁਣ ਜੋ ਆਪਾਂ ਇਸ ਸਥਾਨ ਤੇ ਪਹੁੰਚੇ ਹਾਂ, ਇੱਥੇ ਗੁਰੂ ਮਹਾਰਾਜ ਜੀ ਦਾ ਉਹ ਪਵਿੱਤਰ ਜੋੜਾ ਸੁਸ਼ੋਭਿਤ ਹੈ। ਭਾਈ ਪ੍ਰੇਮਾ ਜੀ ਦੀ ਅੰਸ਼ ਵੰਸ਼ ਵਿੱਚੋਂ ਜੋ ਸੇਵਾਦਾਰ ਹਨ, ਉਹ ਇੱਥੇ ਸੇਵਾ ਕਰਦੇ ਹਨ। ਬਹੁਤ ਹੀ ਪਿਆਰ ਸਤਿਕਾਰ ਨਾਲ ਸੰਗਤਾਂ ਨੂੰ ਉਸ ਜੋੜੇ ਦੇ ਦਰਸ਼ਨ ਦੀਦਾਰੇ ਕਰਵਾਉਂਦੇ ਹਨ। ਸੰਗਤ ਜੀ, ਇਹ ਭਗਤੀ ਹੁੰਦੀ ਹੈ ਜੋ ਗੁਰੂ ਨੂੰ ਆਪਣੇ ਸਿੱਖ ਦੇ ਕੋਲ ਬੁਲਾ ਹੀ ਲਿਆਉਂਦੀ ਹੈ। ਜਿਵੇਂ ਕਿ ਭਾਈ ਪ੍ਰੇਮੇ ਨੇ ਭਗਤੀ ਕੀਤੀ ਅਤੇ ਗੁਰੂ ਮਹਾਰਾਜ ਜੀ ਉਸ ਨੂੰ ਮਿਲਣ ਆਏ ਤੇ ਗੁਰੂ ਮਹਾਰਾਜ ਨੇ ਸੇਵਾ ਤੋਂ ਖੁਸ਼ ਹੋ ਕੇ ਆਪਣਾ ਜੋੜਾ ਉਸ ਨੂੰ ਦੇ ਦਿੱਤਾ। ਦਰਸ਼ਨ ਕਰੋ ਜੀ ਗੁਰੂ ਮਹਾਰਾਜ ਜੀ ਦੇ ਪਵਿੱਤਰ ਜੋੜਾ ਸਾਹਿਬ ਦੇ। ਦੂਸਰਾ ਇੱਥੇ ਇਤਿਹਾਸ ਜੁੜਦਾ ਹੈ ਕਿ ਜਦੋਂ ਗੁਰੂ ਮਹਾਰਾਜ ਇਸ ਸਥਾਨ ਤੇ ਉੱਤੇ ਆਏ ਹੋਏ ਸਨ, ਸੰਗਤਾਂ ਦੂਰੋਂ ਦੂਰੋਂ ਗੁਰੂ ਮਹਾਰਾਜ ਜੀ ਦੇ ਲਈ ਦਰਸ਼ਨ ਦੀਦਾਰੇ ਕਰਨ ਆ ਰਹੀਆਂ ਸਨ ਅਤੇ ਮਹਿੰਗੀਆਂ ਭੇਟਾਵਾਂ, ਵਸਤਾਂ ਗੁਰੂ ਮਹਾਰਾਜ ਜੀ ਦੇ ਲਈ ਲੈ ਕੇ ਆ ਰਹੀਆਂ ਸਨ। ਕਾਬਲ ਤੋਂ ਇੱਕ ਜੱਥਾ ਆਇਆ, ਜਿਸ ਵਿੱਚ ਇੱਕ ਕਰੋੜੀ ਮੱਲ ਨਾਮ ਦਾ ਸਿੱਖ ਸੀ। ਉਸਨੇ ਗੁਰੂ ਮਹਾਰਾਜ ਨੂੰ ਨਮਸਕਾਰ ਕੀਤੀ ਅਤੇ ਬੇਨਤੀ ਕੀਤੀ ਕਿ ਗੁਰੂ ਮਹਾਰਾਜ, ਮੈਂ ਤੁਹਾਡੇ ਲਈ ਦੋ ਵਧੀਆ ਨਸਲ ਦੇ ਘੋੜੇ ਲੈ ਕੇ ਆ ਰਿਹਾ ਸੀ, ਪਰ ਰਸਤੇ ਵਿੱਚ ਲਾਹੌਰ ਵਿਖੇ ਕਾਸਬ ਬੇਗ ਵੱਲੋਂ ਉਹ ਘੋੜੇ ਖੋਹ ਲਏ ਗਏ ਹਨ ਅਤੇ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚ ਬੰਨ੍ਹ ਲਏ ਗਏ ਹਨ। ਤਾਂ ਗੁਰੂ ਮਹਾਰਾਜ ਨੇ ਕਿਹਾ ਕਿ ਤੁਹਾਡੀ ਸੇਵਾ ਸਫਲ ਹੋ ਚੁੱਕੀ ਹੈ, ਤੁਹਾਡੀ ਭਾਵਨਾਵਾਂ ਸੰਪੂਰਨ ਹੋ ਜਾਣਗੀਆਂ, ਤੁਸੀਂ ਕਿਸੇ ਵੀ ਤਰ੍ਹਾਂ ਦੀ ਫਿਕਰ ਨਾ ਕਰੋ। ਤਾਂ ਗੁਰੂ ਮਹਾਰਾਜ ਜੀ ਨੇ ਇਹ ਹੁਕਮ ਕੀਤੇ ਕਿ ਕੋਈ ਸਿੱਖ ਜਾਵੇ ਅਤੇ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚੋਂ ਉਹ ਘੋੜੇ ਵਾਪਸ ਲੈ ਕੇ ਆਵੇ। ਤਾਂ ਫਿਰ ਸਿੱਖਾਂ ਨੇ ਕਿਹਾ ਕਿ ਗੁਰੂ ਮਹਾਰਾਜ, ਬਿਧੀ ਚੰਦ ਨਾਮ ਦਾ ਸਿੱਖ ਇਹ ਕੰਮ ਕਰ ਸਕਦਾ ਹੈ। ਤਾਂ ਗੁਰੂ ਮਹਾਰਾਜ ਨੇ ਭਾਈ ਬਿਧੀ ਚੰਦ ਜੀ ਨੂੰ ਬੁਲਾਇਆ, ਥਾਪੜਾ ਦਿੱਤਾ ਅਤੇ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚੋਂ ਉਹ ਦੋ ਘੋੜੇ ਵਾਪਸ ਲੈ ਕੇ ਆਉਣ ਲਈ ਕਿਹਾ। ਇਤਿਹਾਸ ਵਿੱਚ ਦਰਜ ਹੈ ਕਿ ਐਸੇ ਸਥਾਨ ਤੋਂ ਗੁਰੂ ਮਹਾਰਾਜ ਜੀ ਤੋਂ ਥਾਪੜਾ ਲੈ ਕੇ ਭਾਈ ਬਿਧੀ ਚੰਦ ਨੇ ਲਾਹੌਰ ਦੇ ਸ਼ਾਹੀ ਕਿਲ੍ਹੇ ਵੱਲ ਚਾਲੇ ਪਾਏ ਸਨ। ਸੋ ਬਹੁਤ ਹੀ ਵਡਭਾਗੀ ਹਾਂ ਜੋ ਗੁਰੂ ਮਹਾਰਾਜ ਜੀ ਦੇ ਜੀਵਨ ਨਾਲ ਸੰਬੰਧਿਤ ਨਿਸ਼ਾਨੀਆਂ ਦੇ ਦਰਸ਼ਨ ਦੀਦਾਰੇ ਕਰ ਰਹੇ ਹਾਂ। ਸੰਗਤ ਜੀ, ਅਸੀਂ ਆਪਣੇ YouTube channel Sardaar vlogs ਤੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਹਾਂ ਅਤੇ ਇਤਿਹਾਸ ਨਾਲ ਸਾਂਝ ਪਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ, ਇਤਿਹਾਸਕ ਨਿਸ਼ਾਨੀਆਂ ਦੇ ਦਰਸ਼ਨ ਦੀਦਾਰੇ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਇਤਿਹਾਸ ਸਰਵਣ ਕਰਾਉਂਦੇ ਹੋਏ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ, ਗੁਰੂ ਮਹਾਰਾਜ ਜੀ ਬਖਸ਼ਣਯੋਗ ਹਨ। ਅਗਲੀ ਵੀਡੀਓ ਵਿੱਚ ਨਵੇਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਅਤੇ ਇਤਿਹਾਸ ਨਾਲ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।